ਅੱਜ ਇੱਕ ਭਾਦੋਂ ਹੋ ਚੁੱਕੀ ਹੈ। ਭਾਦੋਂ ਦੇ ਮਹੀਨੇ ਝੋਨੇ ਦੀ ਫਸਲ ਦੇ ਵਿੱਚ sheath blight ਦੀ ਸਮੱਸਿਆ ਆਉਂਦੀ ਹੈਗੀ ਆ। ਇਹ ਜਿਹੜੀ blight ਹੈਗੀ ਹੈ ਨਾ, ਮੈਂ ਕੱਲ੍ਹ ਦੇਖੀ ਹੈ ਪੀਲੀ ਪੂਸਾ ਤੇ ਪੂਸਾ ਚੁਤਾਲੀ ਦੇ ਵਿੱਚ। ਜਿਹੜੇ ਝੋਨੇ ਸੰਘਣੇ ਲੱਗੇ ਆ ਜਾਂ ਜ਼ਿਆਦਾ ਗਿੱਤੇ ਲੱਗੇ ਆ ਜਾਂ ਜਿਹੜੇ ਕਿਸਾਨ ਭਰਾਵਾਂ ਨੇ ਯੂਰੀਆ ਜ਼ਿਆਦਾ ਵਰਤੀ ਹੈ, ਇਹ ਮੁੱਢਾਂ ਤੋਂ ਸਟਾਰਟ ਹੁੰਦਾ ਅਤੇ ਪੱਤਿਆਂ ਤੋਂ ਸਟਾਰਟ ਹੁੰਦਾ। ਜਦੋਂ ਬਿਮਾਰੀ ਪੂਰਾ ਹਮਲਾ ਕਰਕੇ ਝੋਨਾ ਖਤਮ ਕਰ ਜਾਂਦੀ, ਉਦੋਂ ਆਪਾਂ ਨੂੰ ਪਤਾ ਲੱਗਦਾ। ਇਹਨੂੰ ਆਉਣ ਤੋਂ ਪਹਿਲਾਂ ਹੀ ਰੋਕਣ ਦੇ ਲਈ ਤੁਸੀਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਵਰਤੋ। ਕੋਲੰਬੀਆ ਅਤੇ ਆਧੁਨਿਕ ਕ੍ਰੌਪਕੇਅਰ ਕੰਪਨੀ ਦੀ ਇਹ ਜੋ ਜੋ ਫੰਗੀਸਾਈਡ ਹੈਗਾ, ਇੱਕ ਲੀਟਰ ਚਾਰ ਕਿੱਲਿਆਂ ਦੇ ਵਿੱਚ, ਦੋ ਪਾਊਚ ਨਾਲ ਸਟੈਪੋਸਾਈਕਲਿਨ ਦੇ, ਡੇਢ ਸੌ ਲੀਟਰ ਤੋਂ ਲੈ ਕੇ ਦੋ ਸੌ ਲੀਟਰ ਤੱਕ ਪਾਣੀ। ਜੋ ਜਿੰਨੀ ਵੀ ਤੁਹਾਡੇ sheath blight ਝੁਲਸ ਰੋਗ ਆਇਆ ਹੈਗਾ, ਪੰਜਵੇਂ ਛੇਵੇਂ ਦਿਨ ਜਮਾਂ ਐਨ ਸਾਫ਼ ਹੋ ਜਾਊਗਾ ਪੰ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਲਈ, ਜਿਹੜੀ ਵੀ ਕਿਸੇ ਵੀ ਕਿਸਮ ਦੇ ਵਿੱਚ ਹੈਗਾ, ਕਿਉਂਕਿ ਇਹ ਜ਼ਿਆਦਾਤਰ ਪੀਲੀ ਪੂਛ ਅਤੇ ਪੂਸਾ ਚੁਤਾਲੀ ਕਿਸਮ ਦੇ ਵਿੱਚ ਆਉਂਦਾ। ਧਿਆਨ ਜ਼ਰੂਰ ਰੱਖੋ।